ਜਾ ਕੀ ਛੋਟ ਜਗਤ ਕੋ ਆਵੈ, ਤਾਂ ਪਰ ਤੂੰ ਹੀ ਕਰੈ, ਤਾਂ ਪਰ ਤੂੰ ਹੀ ਕਰੈ, ਤਾਂ ਪਰ ਤੂੰ ਹੀ ਕਰੈ। ਕੌਣ ਕਰੈ ਐਸੀਆ, ਐਸੀਆ ਤੁਝ ਬਿਨ ਕੌਣ ਕਰੈ ਐਸੀਆ, ਐਸੀਆ ਤੁਝ ਬਿਨ ਕੌਣ ਕਰੈ ਐਸੀਆ। ਨੀਚੋ ਊਚ ਕਰੇ ਮੇਰਾ ਗੋਬਿੰਦ,
ਨੀਚੋ ਊਚ ਕਰੇ ਮੇਰਾ ਗੋਬਿੰਦ,
ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ
ਊਚ ਕਰੇ ਮੇਰਾ ਗੋਬਿੰਦ। ਕਾਹੂ ਤੈ ਨਾ ਡਰੈ, ਕਾਹੂ ਤੈ ਨਾ ਡਰੈ, ਕਾਹੂ ਤੈ ਨਾ ਡਰੈ।
ਕੌਣ ਕਰੈ ਐਸੀਆ, ਐਸੀਆ ਤੁਝ ਬਿਨ ਕੌਣ ਐਸੀਆ। ਨਾਮਦੇਵ ਕਬੀਰ ਤਿਲੋਚਨ, ਨਾਮਦੇਵ ਕਬੀਰ ਤਿਲੋਚਨ, ਨਾਮਦੇਵ ਕਬੀਰ ਤਿਲੋਚਨ। ਸਭਨਾ ਸੈਨ ਕਰੈ, ਸਭਨਾ ਸੈਨ ਕਰੈ, ਸਭਨਾ ਸੈਨ ਕਰੈ। ਕੌਣ ਕਰੈ ਐਸੀਆ, ਐਸੀ ਲਾਜ ਤੁਝ ਬਿਨ ਕੌਣ ਕਰੇ ਐਸੀ ਲਾਜ। ਕਹਿ ਰਵਿਦਾਸ ਸੁਣੋ ਰੇ ਸੰਤੋ, ਕਹਿ ਰਵਿਦਾਸ ਸੁਣੋ ਰੇ ਸੰਤੋ, ਕਹਿ ਰਵਿਦਾਸ ਸੁਣੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ, ਹਰਿ ਜੀਉ ਤੇ ਸਭੈ ਸਰੈ, ਹਰਿ ਜੀਉ ਸਭੈ ਸਰੈ, ਕੌਣ ਕਰੇ ਐਸੀ ਲਾਜ, ਤੁਝ ਬਿਨ ਕੌਣ ਕਰੇ ਐਸੀ ਲਾਜ, ਐਸੀ ਲਾਜ, ਤੁਝ ਬਿਨ ਕੌਣ ਕਰੇ ਐਸੀ ਲਾਜ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਨਾਥ ਛਤਰ ਧਰੈ, ਕੌਣ ਕਰੇ ਐਸੀ ਲਾਜ, ਐਸੀ ਲਾਜ, ਤੁਝ ਬਿਨ ਕੌਣ ਕਰੇ ਐਸੀ ਲਾਜ, ਐਸੀ ਲਾਜ, ਐਸੀ ਲਾਜ। ਵਾਹਿਗੁਰੂ।
ਸੋ ਬੜੇ ਪ੍ਰੇਮ ਭਾਵ ਨਾਲ ਸਾਰੀ ਸਾਧ ਸੰਗਤ ਜੀ ਨੇ ਸਰਵਣ ਮਹਾਰਾਜ ਜੀ ਦਾ ਸ਼ਬਦ ਸਰਵਣ ਕੀਤਾ ਹੈ। ਸੋ ਐਸੀ ਲਾਜ ਤੁਝ ਬਿਨ ਕੌਣ ਕਰੇ। ਜਦੋਂ ਝੂਠ ਦਾ ਪੂਰਾ ਜ਼ੋਰ ਸੀ, ਜਦੋਂ ਜਾਤੀਵਾਦ ਦਾ, ਪਖੰਡਵਾਦ ਦਾ, ਝੂਠ ਦਾ ਪੂਰਾ ਜ਼ੋਰ ਸੀ, ਸੋ ਮਹਾਰਾਜ ਜੀ ਨੇ ਆਵਾਜ਼ ਉਠਾਈ। ਸੋ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ ਕਿ ਕਿਵੇਂ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜਨਾ ਹੈ, ਕਿਵੇਂ ਇਨਸਾਨ ਤੋਂ ਉੱਪਰ ਉੱਠ ਕੇ ਉਸ ਪਰਮਾਤਮਾ ਤੱਕ ਜਾਣਾ ਹੈ। ਕਿਉਂਕਿ ਜਦੋਂ ਬੰਦਾ ਆਪਣੇ ਆਪ ਨੂੰ ਜਾਣ ਲੈਂਦਾ ਹੈ, ਫਿਰ ਉਸ ਨੂੰ ਪਤਾ ਹੈ ਕਿ ਕੋਈ ਛੋਟਾ ਵੱਡਾ ਨਹੀਂ। ਜਿਨ੍ਹਾਂ ਨੇ ਨਹੀਂ ਜਾਣਿਆ, ਉਹ ਰੌਲਾ ਪਾਉਂਦੇ ਨੇ ਜਾਤੀਵਾਦ ਦਾ, ਛੋਟੇ ਵੱਡੇ ਦਾ। ਜਿਹੜੇ ਜਾਣ ਲੈਂਦੇ ਨੇ, ਉਹਨਾਂ ਲਈ ਸਾਰਾ ਕੁਝ ਇੱਕ ਹੋ ਜਾਂਦਾ ਹੈ, ਸਾਰਾ ਕੁਝ ਸਮ ਹੋ ਜਾਂਦਾ ਹੈ। ਸੋ ਮਹਾਰਾਜ ਜੀ ਨੇ ਬੜੀ ਅਪਾਰ ਕਿਰਪਾ ਕੀਤੀ। ਅੱਜ ਅਸੀਂ ਬੈਠੇ ਹਾਂ ਕਿ ਕਦੀ ਸਾਨੂੰ ਵੀ ਨਾ ਭੁੱਲੇ। ਵੈਸੇ ਤਾਂ ਪਰਮਾਤਮਾ ਕਦੀ ਕਿਸੇ ਨੂੰ ਭੁੱਲਦਾ ਨਹੀਂ, ਕਿਉਂਕਿ ਰੋਜ਼ ਸੂਰਜ ਸਾਨੂੰ ਧੁੱਪ ਦਿੰਦਾ ਹੈ, ਦਰਖਤ ਸਾਨੂੰ ਛਾਂ ਦਿੰਦੇ ਨੇ, ਧਰਤੀ ਨੇ ਸਾਡਾ ਭਾਰ ਚੱਕਿਆ ਹੋਇਆ ਹੈ। ਇਹ ਸਭ ਪਰਮਾਤਮਾ ਨੇ ਹੀ ਸਾਨੂੰ ਸੰਭਾਲਿਆ ਹੋਇਆ ਹੈ। ਪਰ ਫਿਰ ਵੀ ਅਸੀਂ ਮਨ ਦੇ ਵੱਸ ਹੋ ਕੇ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਪਰ ਪਰਮਾਤਮਾ ਸਾਨੂੰ ਨਹੀਂ ਭੁੱਲਦਾ। ਸੋ ਮਹਾਰਾਜ ਜੀ ਸ਼ਬਦ ਵਿੱਚ ਕਹਿੰਦੇ ਨੇ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੈ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਜੀ ਕੈ ਜੀਵਨਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ,
ਉਹ ਮੈਂ ਜਨ ਤੇਰਾ, ਮੈਂ ਜਨ ਤੇਰਾ, ਤੇਰਾ, ਮੋਹਿ ਨਾ ਵਿਸਾਰੋ।
ਤੇਰਾ।
ਰਾਮ ਗੁਸਈਆ, ਰਾਮ ਗੁਸਈਆ, ਜੀ ਕੈ ਜੀਵਨਾ ਮੋਹਿ ਨਾ ਵਿਸਾਰੋ। ਮੇਰੀ ਸੰਗਤ ਪਹੁੰਚ ਸੋਚ ਦਿਨ ਰਾਤੀ, ਮੇਰੀ ਸੰਗਤ ਪਹੁੰਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ। ਰਾਮ ਗੁਸਈਆ, ਰਾਮ ਗੁਸਈਆ, ਜੀ ਕੈ ਜੀਵਨਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੋਹਿ ਨਾ
ਵਿਸਾਰੋ।
ਮੋਹਿ ਨਾ, ਮੋਹਿ ਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਸੁਭਾਈ,
ਕਰੋ
ਬਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸਰੀਰ ਤਨ ਜਾਈ। ਬਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸਰੀਰ ਤਨ ਜਾਈ। ਰਾਮ ਗੁਸਈਆ, ਰਾਮ ਗੁਸਈਆ, ਜੀ ਕੈ ਜੀਵਨਾ ਮੋਹਿ ਨਾ ਵਿਸਾਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰਾ, ਮੈਂ ਜਨ ਤੇਰਾ। ਕਹਿ ਰਵਿਦਾਸ ਕਰੋ ਤੇਰੀ ਸਾਂਭਾ। ਕਹੋ ਰਵਿਦਾਸ ਕਰੋ ਤੇਰੀ ਸਾਂਭਾ, ਵੇਗ ਵਿਲੋਚਨ ਕਰ ਨਾ ਬਿਲਾਂਬਾ।
ਜਦੋਂ ਪਰਮਾਤਮਾ ਦਾ ਪ੍ਰੇਮ ਆਪਣੀ ਚਰਮ ਸੀਮਾ ਤੇ ਹੁੰਦਾ ਹੈ, ਜਦੋਂ ਵੇਗ ਚੜ੍ਹਿਆ ਹੁੰਦਾ ਹੈ, ਜਦੋਂ ਬਿਰਹਾ, ਉਹ ਪੀੜਾ, ਉਹ ਵਿਛੋੜੇ ਦੀ, ਜਦੋਂ ਉਹ ਮਨ ਨੂੰ ਵੱਢ ਵੱਢ ਕੇ ਖਾਂਦੀ ਹੈ, ਉਹ ਇੱਕ ਪਲ ਦਾ ਵਿਛੋੜਾ। ਮਹਾਰਾਜ ਕਹਿੰਦੇ ਨੇ ਕਿ ਮੇਰੀ ਪੀੜ ਦਾ ਹੱਲ ਕਰ ਪਰਮਾਤਮਾ, ਮੈਨੂੰ ਬਹੁਤ ਜਲਦੀ ਦਰਸ਼ਨ ਦੇ, ਮੈਨੂੰ ਆਪਣੇ ਵਿੱਚ ਲੀਨ ਕਰ ਲਾ ਤਾਂ ਕਿ ਮੈਂ ਤੇਰਾ ਹੀ ਰੂਪ ਹੋ ਜਾਵਾਂ। ਕਿਉਂਕਿ ਮਹਾਰਾਜ ਤਾਂ ਉਹਨਾਂ ਦਾ ਹੀ ਰੂਪ ਸੀ। ਉਹ ਲਿਖ ਕੇ ਗਏ ਨੇ ਸਾਡੇ ਵਾਸਤੇ ਕਿ ਇੰਨੀ ਬਿਰਹਾ ਪਰਮਾਤਮਾ ਨੂੰ ਮਿਲਣ ਲਈ, ਇੰਨਾ ਵਿਯੋਗ, ਇੰਨੀ ਬਿਰਹਾ ਹੋਣੀ ਚਾਹੀਦੀ ਹੈ, ਤਾਂ ਜਾ ਕੇ ਉਹ ਪ੍ਰੀਤਮ ਪਿਆਰਾ ਪਰਮਪਿਤਾ ਪਰਮਾਤਮਾ ਆਪਣੀ ਕਿਰਪਾ ਕਰਦਾ ਹੈ, ਤਾਂ ਆਪਣੇ ਦਰਸ਼ਨ ਹੁੰਦਾ ਹੈ, ਤਾਂ ਅਸੀਂ ਉਸਦੇ ਨਾਲ ਅਭੇਦ ਹੁੰਦੇ ਹਾਂ। ਮਹਾਰਾਜ ਕਹਿੰਦੇ ਨੇ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀਓ। ਮਹਾਰਾਜ ਕਹਿੰਦੇ ਨੇ ਕਿ ਇੱਕ ਪਲ ਮੈਨੂੰ ਦਰਸ ਦੇ ਦੇ, ਇੱਕ ਪਲ ਮੇਰੀ ਪੀੜਾ।
ਕਹੋ ਰਵਿਦਾਸ ਕਰੋ ਤੇਰੀ ਸਾਂਭਾ।
ਕਹੋ ਰਵਿਦਾਸ, ਪਰੋ ਤੇਰੀ ਸਾਂਭਾ। ਕਹੋ ਰਵਿਦਾਸ, ਪਰੋ ਤੇਰੀ ਸਾਂਭਾ। ਵੇਗ ਮਿਲੋਚਨ ਕਰ ਨ ਵਿਲੰਬਾ। ਵੇਗ ਮਿਲੋਚਨ ਕਰ ਨ ਵਿਲੰਬਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੈ ਜੀਵਨਾ ਮੋਹਿ ਨਾ ਵਿਸਾਰਾ।
ਜੀ ਨੀਰੂ ਗੁਰੂ ਕੇ ਦਾਸ ਕੀਰਤਨੀ ਜੱਥਾ ਗੜ੍ਹਾ ਵਾਲੇ, ਜਿਨ੍ਹਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਸ਼ਬਦ ਜਿਹੜੇ ਉਚਾਰੇ ਨੇ। ਤੇ ਹੁਣ ਮੈਂ ਬੇਨਤੀ ਕਰੂੰਗਾ ਜੀ, ਮੀਰੀ ਪੀਰੀ ਖਾਲਸਾ ਜਥਾ ਜਮਨਾ ਨਗਰ ਵਾਲੇ, ਉਹ ਮੀਰੀ ਪੀਰੀ ਖਾਲਸਾ ਜਥਾ ਜਮਨਾ ਨਗਰ ਵਾਲੇ ਗੁਰੂ ਘਰ ਵਿਖੇ ਪਹੁੰਚ ਚੁੱਕੇ ਨੇ, ਸਟੇਜ ਤੇ ਪਹੁੰਚ ਰਹੇ ਨੇ।